ਵਾਰਡ ਨੰਬਰ 51 ਦੇ ਲੋਕਾਂ 'ਚ ਬਹੁਤ ਹੀ ਉਤਸ਼ਾਹ ਭਰਿਆ ਹੋਇਆ। ਲੋਕ ਉਤਸ਼ਾਹਿਤ ਨੇ ਵੀ ਕਦੋਂ ਵੋਟਾਂ ਆਉਣ ਤੇ ਅਸੀਂ ਝਾੜੂ ਦਾ ਬਟਨ ਦਾਬ ਕੇ ਝਾੜੂ ਦਾ ਬਟਨ ਹੀ ਘਸਾ ਦਈਏ, ਕਿਉਂਕਿ ਸਾਡੇ ਸਿੱਧੂ ਸਾਹਿਬ, ਸਰਦਾਰ ਕੁਲਵੰਤ ਸਿੰਘ ਐਮਐਲਏ ਸਾਹਿਬ ਨੇ ਇੰਨੇ ਕੁ ਕੰਮ ਕਰਾਤੇ ਨੇ। ਹੁਣ ਜਿੱਦਾਂ ਸਾਡੇ ਸਰਤਾਜ ਸਿੱਧੂ ਜੀ ਨੇ ਕਿਹਾ ਕਿ ਮਾਡਲ ਟਾਊਨ ਦੇ ਵਿੱਚ ਦੇਖੋ ਸਕੂਲ ਆਫ ਐਮੀਨੈਂਸ, 3 ਕਰੋੜ ਦੇ ਲਾਗਤ ਨਾਲ ਅਸੀਂ ਸਕੂਲ ਆਫ ਐਮੀਨੈਂਸ ਦੇ ਵਿੱਚ ਸਾਡਾ ਮਾਡਲ ਟਾਊਨ ਦਾ ਸਕੂਲ ਬਹੁਤ ਹੀ ਵਧੀਆ ਬਣ ਗਿਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੁਸੀਂ ਸਾਡੇ ਅੰਬੇਦਕਰ ਨਗਰ ਦੇ ਸਕੂਲ ਦੇਖ ਲਓ, ਉੱਥੇ ਕਿੰਨੀ ਡਿਵੈਲਪਮੈਂਟ ਹੋ ਰਹੀ ਹੈ, ਕਿੰਨਾ ਫੰਡ ਆ ਰਿਹਾ ਵਾ। ਅਤੇ ਜੇ ਮਾਡਲ ਟਾਊਨ ਮਾਰਕੀਟ ਨੂੰ ਦੇਖ ਲਓ, ਮੇਰੇ ਹਿਸਾਬ ਨਾਲ ਮਾਡਲ ਟਾਊਨ ਮਾਰਕੀਟ ਵਾਲੇ ਇਹ ਕਹਿੰਦੇ ਵੀ 12 ਕੇ 15 ਸਾਲ ਬਾਅਦ ਇੱਥੇ ਸੜਕ ਬਣੀ ਹੈ, ਜੋ ਕਿ ਸਾਡੇ ਸਿੱਧੂ ਸਾਹਿਬ ਜੀ ਨੇ ਆਉਂਦੇ ਹੀ ਪਹਿਲ ਦੇ ਆਧਾਰ 'ਤੇ ਉਹਨਾਂ ਦੀ ਸੜਕ ਉਹਨਾਂ ਨੂੰ ਬਣਾ ਕੇ ਦਿੱਤੀ ਹੈ। ਅਤੇ ਜੇ ਲਾਈਟਾਂ ਦੀ ਗੱਲ ਕਰੀਏ, ਸਾਰੇ ਮਾਡਲ ਟਾਊਨ 'ਚ ਦਿਨ ਕਰਤਾ। ਅਤੇ ਇਹ ਸਾਰੀ ਡਿਵੈਲਪਮੈਂਟ ਦੀਆਂ ਚੀਜ਼ਾਂ ਨੂੰ ਦੇਖ ਕੇ ਲੋਕਾਂ ਨੇ ਹੁਣ ਇੱਕ ਮਨ ਬਣਾ ਲਿਆ ਕਿ ਵੋਟ ਡਿਵੈਲਪਮੈਂਟ ਨੂੰ ਪਾਉਣੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਅਤੇ ਸਾਡੇ ਐਮਐਲਏ ਸਾਹਿਬ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਜਿਹੜੇ 16 ਘੰਟੇ ਆਪਣੇ ਵਾਰਡ, ਆਪਣੇ ਹਲਕੇ ਨੂੰ ਦੇ ਰਹੇ ਨੇ, ਅਤੇ ਲੋਕਾਂ ਨੇ ਮਨ ਬਣਾ ਲਿਆ ਵੀ ਇੰਨੇ ਪਿਆਰ ਦਾ ਮੁੱਲ ਉਹਨਾਂ ਨੇ ਵੋਟ ਨਾਲ ਹੀ ਮੋੜਨਾ।
ਜਿਹੜਾ ਪਿਛਲੇ 2.5 ਸਾਲ ਤੁਸੀਂ ਲੋਕਾਂ ਦੇ ਵਿੱਚ ਗਏ ਹੋ, ਹੁਣ ਤੁਸੀਂ ਲੋਕਾਂ ਦੇ ਵੋਟ ਮੰਗਣ ਲਈ ਜਾ ਰਹੇ ਹੋ, ਕਿੱਦਾਂ ਦਾ ਹੁਣ
ਦੇਖੋ, ਅਸੀਂ ਵੋਟ ਮੰਗਣ ਆਪਣੇ ਕੰਮਾਂ ਦੇ ਬਿਹਾਫ 'ਤੇ ਜਾ ਰਹੇ ਹਾਂ ਵੀ ਜੇ ਤੁਸੀਂ ਸਾਡਾ ਕੰਮ ਤੁਹਾਨੂੰ ਵਧੀਆ ਲੱਗਿਆ ਸਾਡਾ ਤਾਂ ਸਾਨੂੰ ਵੋਟ ਜ਼ਰੂਰ ਦਈਓ, ਕਿਉਂਕਿ ਅਸੀਂ ਹਾਲੇ ਦੇਖੋ ਸਿੱਧੂ ਸਾਹਿਬ ਦੇ ਮਿਹਨਤ ਸਦਕੇ ਅਸੀਂ ਇਹ ਸਾਰੇ ਕੰਮ ਕਰਾਏ ਨੇ। ਅਤੇ ਜਦੋਂ ਉਹਨਾਂ ਦਾ ਐਮਸੀ ਵੀ ਹੁਣ ਆਪਣਾ ਆਮ ਆਦਮੀ ਪਾਰਟੀ ਦਾ ਬਣ ਗਿਆ, ਮੇਅਰ ਵੀ ਬਣ ਗਿਆ, ਤਾਂ ਮੈਨੂੰ ਜੋ ਲੱਗਦਾ ਕਿ ਇਹ ਜਿਹੜੀ ਰਫਤਾਰ ਹੈ ਡਿਵੈਲਪਮੈਂਟ ਦੀ ਡਬਲ ਹੋ ਜਾਊਗੀ।
ਸਮੇਂ ਘੱਟ ਬਚਿਆ ਹੈ, ਕਿੱਦਾਂ ਲੱਗ ਰਿਹਾ ਕਿ?
ਦੇਖੋ, ਸਮਾਂ ਜ਼ਰੂਰ ਘੱਟ ਹੈ ਜੀ ਇਹ ਵਿਰੋਧੀ ਪਾਰਟੀਆਂ ਵਾਸਤੇ। ਅਸੀਂ ਤਾਂ ਪਹਿਲਾਂ ਹੀ ਲੋਕਾਂ 'ਚ ਵਿਚਰਦੇ ਪਏ ਹਾਂ ਜੀ। ਸਾਨੂੰ ਤਾਂ ਲੋਕ ਇਹ ਕਹਿ ਰਹੇ ਆ ਵੀ ਤੁਸੀਂ ਘਰੇ ਬੈਠੋ, ਜਿੱਤੇ ਪਏ, ਪਰ ਅਸੀਂ ਆਪਣੀ ਮਿਹਨਤ ਕਰਨੀ ਹੈ ਜੀ, ਕਿਉਂਕਿ ਲੋਕਾਂ 'ਚ ਸਾਨੂੰ ਵਿਚਰਨ ਦਾ ਇੱਕ ਕਹਿ ਲਓ ਸ਼ੌਂਕ ਹੈ, ਸੇਵਾ ਕਰਨ ਦਾ ਸਾਨੂੰ ਸ਼ੌਂਕ ਹੈ ਅਤੇ ਉਹ ਅਸੀਂ ਕਰਦੇ ਰਹਿਣਾ ਜੀ।
ਅੱਜ ਵਾਰਡ ਨੰਬਰ 51 ਦੇ ਵਿੱਚ ਸਾਡੇ ਨਾਲ ਮੌਂਟੀ ਭਾਜੀ, ਇਹਨਾਂ ਦੇ ਧਰਮ ਪਤਨੀ ਬੀਬੀ ਕੋਮਲਪ੍ਰੀਤ ਕੌਰ ਸਚਦੇਵਾ ਜੀ ਇੱਥੋਂ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਤੇ ਐਮਐਲਏ ਸਿੱਧੂ ਸਾਹਿਬ ਦੀ ਯੋਗ ਅਗਵਾਈ ਦੇ ਵਿੱਚ ਜਿੰਨੇ ਇਸ ਇਲਾਕੇ ਦੇ ਵਿੱਚ ਕੰਮ ਹੋਏ ਨੇ ਮਾਡਲ ਟਾਊਨ ਦੇ ਵਿੱਚ, ਭਾਵੇਂ ਉਹ ਮੁਹੱਲਾ ਕਲੀਨਿਕ ਹੋਵੇ, ਭਾਵੇਂ ਮਾਡਲ ਟਾਊਨ ਮੇਨ ਜਿਹੜਾ ਪਾਰਕ ਹੈ ਉਸ ਦੀ ਡਿਵੈਲਪਮੈਂਟ ਹੋਵੇ, ਮਾਡਲ ਟਾਊਨ ਮਾਰਕੀਟ ਦੀ, ਭਾਵੇਂ ਸੜਕਾਂ ਦਾ ਕੰਮ ਹੋਵੇ, ਭਾਵੇਂ ਅੰਬੇਦਕਰ ਨਗਰ ਦਾ ਕੰਮ ਹੋਵੇ, ਭਾਵੇਂ ਅੰਦਰ ਪਾਰਕਾਂ ਦਾ ਕੰਮ ਹੋਵੇ, ਕਿੰਨੇ ਕੰਮ ਗਿਣਾਈਏ, ਸਾਨੂੰ ਇੰਨੇ ਜ਼ਿਆਦਾ ਕੰਮ ਨੇ। ਜਿੰਨੀ ਡਿਵੈਲਪਮੈਂਟ ਉਰੇ ਮਾਡਲ ਟਾਊਨ ਦੇ ਵਿੱਚ ਹੋਈ ਹੈ, ਅੱਗੇ ਨਾਮ ਦਾ ਮਾਡਲ ਟਾਊਨ ਸੀ, ਪਰ ਅਸੀਂ ਹੁਣ ਇਹਨੂੰ ਅਸਲ ਰੂਪ ਦੇ ਵਿੱਚ ਮਾਡਲ ਟਾਊਨ ਬਣਾ ਰਹੇ ਹਾਂ। ਤੇ ਤੁਸੀਂ ਆਉਣ ਵਾਲੀ 21 ਤਰੀਕ ਨੂੰ ਦੇਖਿਓ ਕਿ ਇਸ ਇਲਾਕੇ ਦੇ ਵਿੱਚ ਸਭ ਤੋਂ ਵੱਧ ਜਿਹੜੀ ਲੀਡ ਹੈ ਉਹ ਮੌਂਟੀ ਭਾਜੀ ਦੀ ਹੋਊਗੀ ਤੇ ਆਮ ਆਦਮੀ ਪਾਰਟੀ ਦੀ ਹੋਊਗੀ।
ਆਮ ਆਦਮੀ ਪਾਰਟੀ।
ਜਿੰਦਾਬਾਦ। ਅਗਲਾ ਵਾਰਡ ਜਾ ਰਹੇ ਹੋ, ਕਿੱਦਾਂ ਦਾ ਮਾਹੌਲ ਹੈ ਦੇਖਣ ਨੂੰ?
ਮਾਹੌਲ ਸਾਡੇ ਕੋਲੇ 12 ਵਾਰਡ ਨੇ, ਹਰੇਕ ਵਾਰਡ ਦੇ ਵਿੱਚ ਬਹੁਤ ਹੀ ਵਧੀਆ ਮਾਹੌਲ ਹੈ। ਹੁਣ ਤਾਂ ਸਾਡੇ ਵਾਰਡਾਂ ਦੀ ਆਪਸ ਦੀ ਹੀ ਲੜਾਈ ਹੈ ਕਿ ਕੌਣ ਸਭ ਤੋਂ ਵੱਧ ਲੀਡ ਨਾਲ ਜਿਹੜਾ ਜਿੱਤੂਗਾ ਜੀ।